ਅਮਰੀਕਾ ਤੋਂ ਬਾਅਦ ਹੁਣ ਯੂਕੇ ਦਾ ਵੀ ਭਾਰਤ ਨੂੰ ਝਟਕਾ। ਬ੍ਰਿਟੇਨ ਨੇ ਦਮਨਕਾਰੀ 12 ਦੇਸ਼ਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ। Transnational repression in the UK list ਜਾਰੀ ਕੀਤੀ ਗਈ ਹੈ। ਦਮਨਕਾਰੀ ਦੇਸ਼ਾਂ ਦੀ ਲਿਸਟ ਦੇ ਵਿੱਚ ਭਾਰਤ ਦਾ ਨਾਮ ਹੀ ਪਾਇਆ ਗਿਆ। ਲਿਸਟ ਦੇ ਵਿੱਚ ਪਾਕਿਸਤਾਨ, ਚੀਨ, ਰੂਸ ਤੇ ਈਰਾਨ ਦਾ ਵੀ ਨਾਮ ਹੈ। ਰਿਪੋਰਟ ਦੇ ਵਿੱਚ khalistani ਸੰਗਠਨ ਦਾ ਵੀ ਜ਼ਿਕਰ ਕੀਤਾ ਗਿਆ ਹੈ। ਭਾਰਤ ਨੇ SFJ ਨੂੰ UAPA ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੈ। ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼, ਰਿਪੋਰਟ ਦੇ ਵਿੱਚ ਕਿਹਾ ਗਿਆ। ਯੂਕੇ ਦੇ ਵਿੱਚ ਵਿਦੇਸ਼ੀ ਸਰਕਾਰਾਂ ਦੀਆਂ ਗਤੀਵਿਧੀਆਂ ਨੂੰ ਮਨੁੱਖੀ ਅਧਿਕਾਰਾਂ ਦੇ ਲਈ ਖਤਰਾ ਦੱਸਿਆ। ਤਾਂ ਅਮਰੀਕਾ ਤੋਂ ਬਾਅਦ ਹੁਣ ਯੂਕੇ ਦਾ ਵੀ ਭਾਰਤ ਨੂੰ ਝਟਕਾ ਹੈ। ਬ੍ਰਿਟੇਨ ਨੇ ਦਮਨਕਾਰੀ 12 ਦੇਸ਼ਾਂ ਦੀ ਲਿਸਟ ਦਰਅਸਲ ਜਾਰੀ ਕਰ ਦਿੱਤੀ ਹੈ। Transnational repression in the UK list ਜਾਰੀ ਕੀਤੀ ਗਈ ਹੈ। ਦਮਨਕਾਰੀ ਦੇਸ਼ਾਂ ਦੀ ਲਿਸਟ ਦੇ ਵਿੱਚ ਭਾਰਤ ਦਾ ਵੀ ਨਾਮ ਪਾਇਆ ਗਿਆ। ਇਸ ਲਿਸਟ ਦੇ ਵਿੱਚ ਪਾਕਿਸਤਾਨ, ਚੀਨ, ਰੂਸ ਤੇ ਈਰਾਨ ਦਾ ਵੀ ਨਾਮ ਹੈ। ਰਿਪੋਰਟ ਦੇ ਵਿੱਚ khalistani ਸੰਗਠਨ ਦਾ ਵੀ ਜ਼ਿਕਰ ਕੀਤਾ ਗਿਆ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਭਾਰਤ ਨੇ SFJ ਨੂੰ UAPA ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੈ। ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਇਹ ਦਬਾਉਣ ਦੀ ਕੋਸ਼ਿਸ਼, ਜੋ ਕਿ ਇਸ ਰਿਪੋਰਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਯੂਕੇ ਦੇ ਵਿੱਚ ਵਿਦੇਸ਼ੀ ਸਰਕਾਰਾਂ ਦੀਆਂ ਗਤੀਵਿਧੀਆਂ ਨੂੰ ਮਨੁੱਖੀ ਅਧਿਕਾਰਾਂ ਦੇ ਲਈ ਖਤਰਾ ਦੱਸਿਆ ਗਿਆ ਹੈ। ਤਾਂ SFJ ਯਾਨੀ ਕਿ ਸਿੱਖਸ ਫਾਰ ਜਸਟਿਸ ਦਾ ਵੀ ਜ਼ਿਕਰ ਕੀਤਾ ਗਿਆ। ਇਸ ਦੇ ਵਿੱਚ ਇਹ ਕਿਹਾ ਗਿਆ ਕਿ ਭਾਰਤ ਨੇ SFJ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੈ। ਪਰ ਇਹ ਸਾਰੇ ਜਾਣਦੇ ਨੇ, ਸਾਰੇ ਇਸ ਤੋਂ ਵਾਕਿਫ ਨੇ ਕਿ ਕਿਵੇਂ SFJ ਨੂੰ ਜੋ ਚਲਾਉਂਦਾ ਹੈ ਗੁਰਪਤਵੰਤ ਪੰਨੂ, ਉਸ ਦੇ ਵੱਲੋਂ ਕਿਵੇਂ ਭਾਰਤ ਦੇ ਖਿਲਾਫ, ਪੰਜਾਬ ਦੇ ਖਿਲਾਫ ਜ਼ਹਿਰ ਉਗਲਿਆ ਜਾਂਦਾ, ਜਿਵੇਂ ਉਸ ਦੇ ਵੱਲੋਂ ਲਗਾਤਾਰ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿਵਾਇਆ ਜਾਂਦਾ। ਉਸ ਦੇ ਕਹਿਣ ਤੇ ਉਸ ਦੇ ਇਸ਼ਾਰੇ ਤੇ ਕਈ ਅਜਿਹੀਆਂ ਵਾਰਦਾਤਾਂ ਨੂੰ ਪੰਜਾਬ ਦੇ ਵਿੱਚ ਅੰਜਾਮ ਦਿੱਤਾ ਗਿਆ ਤੇ ਇਸ ਰਿਪੋਰਟ ਦੇ ਵਿੱਚ ਉਸ SFJ ਦਾ ਜ਼ਿਕਰ ਕੀਤਾ ਗਿਆ ਤੇ ਇਹ ਕਿਹਾ ਗਿਆ ਕਿ ਭਾਰਤ ਨੇ SFJ ਨੂੰ ਯੂਆਪਾ ਦੇ ਤਹਿਤ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਹੈ। ਰਿਪੋਰਟ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਹੈ ਕਿ ਯੂਕੇ ਦੇ ਲੋਕਾਂ ਦੀ ਆਵਾਜ਼ ਨੂੰ ਇਹ ਦਬਾਉਣ ਦੀ ਕੋਸ਼ਿਸ਼ ਹੈ। ਯੂਕੇ ਦੇ ਵਿੱਚ ਵਿਦੇਸ਼ੀ ਸਰਕਾਰਾਂ ਦੀਆਂ ਗਤੀਵਿਧੀਆਂ ਨੂੰ ਮਨੁੱਖੀ ਅਧਿਕਾਰਾਂ ਦੇ ਲਈ ਖਤਰਾ ਦੱਸਿਆ ਗਿਆ ਹੈ। ਤਾਂ ਅਮਰੀਕਾ ਤੋਂ ਬਾਅਦ ਹੁਣ ਯੂਕੇ ਦੇ ਵੱਲੋਂ ਭਾਰਤ ਨੂੰ ਇਹ ਝਟਕਾ ਦਿੱਤਾ ਗਿਆ। ਬ੍ਰਿਟੇਨ ਨੇ ਦਮਨਕਾਰੀ 12 ਦੇਸ਼ਾਂ ਦੀ ਲਿਸਟ ਦਰਅਸਲ ਜਾਰੀ ਕੀਤੀ ਹੈ। ਤਾਂ ਇਸ ਲਿਸਟ ਦੇ ਵਿੱਚ ਭਾਰਤ ਦਾ ਵੀ ਨਾਮ ਪਾਇਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨੀਰਜ ਕੁਮਾਰ ਜੁੜੇ ਹੋਏ ਨੇ। ਨੀਰਜ, ਅਮਰੀਕਾ ਤੋਂ ਬਾਅਦ ਹੁਣ ਯੂਕੇ ਦੇ ਵੱਲੋਂ ਜੋ ਕਿ ਭਾਰਤ ਨੂੰ ਝਟਕਾ ਦਿੱਤਾ ਗਿਆ, ਬ੍ਰਿਟੇਨ ਨੇ ਦਮਨਕਾਰੀ 12 ਦੇਸ਼ਾਂ ਦੀ ਲਿਸਟ ਜਾਰੀ ਕੀਤੀ, ਇਸ ਦੇ ਵਿੱਚ ਕਿ ਭਾਰਤ ਦਾ ਵੀ ਨਾਮ ਸ਼ਾਮਲ ਕੀਤਾ ਗਿਆ। ਕੀ ਕੋਈ ਪੂਰੀ ਜਾਣਕਾਰੀ?
देखिए, यूके की एक पार्लियामेंट्री पैनल है, उसकी तरफ से ये रिपोर्ट जारी की गई और इस रिपोर्ट में भारत समेत 12 देशों का नाम है और भारत का नाम सिख्स फॉर जस्टिस, जो कि खालिस्तान का समर्थक है, उसके संबंध में लिया गया। और लब्बोलुबाब ये है कि तमाम जो 12 देश हैं भारत समेत, उसमें ये कहा गया कि ये दमनकारी नीतियां अपनाते हैं अलग अलग वजहों से। भारत की वजह ये बताई गई है कि सिख्स फॉर जस्टिस से जोड़ा हो गया है, परेशान करने दमनकारी नीतियों को अपनाते हैं, ट्रांसनेशनल रिप्रेशन इसका वर्ड दिया गया है कि अंतर्राष्ट्रीय दमनकारी नीतियां अपनाते हैं, जिसमें भारत का भी नाम है। रही बात भारत सरकार की, तो इस पूरे मामले में भारत सरकार की तरफ से अभी तक कोई जवाब नहीं आया है। लेकिन हाँ, ये बात जरूर है कि यूके की जो संसदीय पैनल है उसकी रिपोर्ट में ये बात सामने आई। तो जाहिर सी बात है, UK की रिपोर्ट है, उसमें ये बात सामने आएगी, क्योंकि वहां सिख्स फॉर जस्टिस से जुड़े जो लोग हैं उनका प्रभाव है और उनके प्रभाव में भी इस तरह की रिपोर्ट बनती है और इसलिए इस रिपोर्ट में bharat का नाम लिया गया है। देखना होगा कि bharat सरकार से जब इस बारे में सवाल पूछा जाएगा तो क्या रुख होता है।
ਜੀ ਠੀਕ ਹੈ ਨੀਰਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਅਮਰੀਕਾ ਤੋਂ ਬਾਅਦ ਹੁਣ UK ਦੇ ਵੱਲੋਂ ਜੋ ਕਿ bharat ਨੂੰ ਝਟਕਾ ਦਿੱਤਾ ਗਿਆ। ਦਰਅਸਲ ਬ੍ਰਿਟੇਨ ਨੇ ਦਮਨਕਾਰੀ 12 ਦੇਸ਼ਾਂ ਦੀ ਸੂਚੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕਿ bharat ਦਾ ਨਾਮ ਵੀ ਸ਼ਾਮਲ ਕੀਤਾ ਗਿਆ। ਲਿਸਟ ਵਿੱਚ ਪਾਕਿਸਤਾਨ, ਚੀਨ, ਰੂਸ ਤੇ ਈਰਾਨ ਦਾ ਵੀ ਜ਼ਿਕਰ ਕੀਤਾ ਗਿਆ। ਰੁਖ ਕਰਾਂਗੇ ਅਗਲੀ ਖਬਰ ਦਾ। ਟਰੰਪ ਨੇ bharat ਤੇ ਟੈਰਿਫ ਡੈਡਲਾਈਨ ਦੀ ਤਾਰੀਖ ਦੇ ਵਿੱਚ ਵਾਧਾ ਕਰ ਦਿੱਤਾ, ਇਸ ਨੂੰ ਵਧਾ ਦਿੱਤਾ ਗਿਆ। bharat ਤੇ ਅੱਜ ਤੋਂ ਟਰੰਪ ਦਾ ਟੈਰਿਫ ਲਾਗੂ ਨਹੀਂ ਹੋਵੇਗਾ। ਹੁਣ bharat ਤੇ 7 ਅਗਸਤ ਤੋਂ ਦਰਅਸਲ ਇਹ ਟੈਰਿਫ ਲਾਗੂ ਕੀਤਾ ਜਾਵੇਗਾ। ਅੱਜ ਤੋਂ bharat ਤੇ ਪਹਿਲਾਂ 25% ਦਾ ਟੈਰਿਫ ਲਾਗੂ ਹੋਣਾ ਸੀ, ਜੋ ਕਿ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਡੈਡਲਾਈਨ ਤੋਂ ਕੁਝ ਘੰਟੇ ਪਹਿਲਾਂ ਹੀ ਹੁਣ ਇਸ ਦਾ ਐਲਾਨ ਕਰ ਦਿੱਤਾ ਗਿਆ, ਇਸ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਖੈਰ, ਹੁਣ ਵੇਖਣਾ ਹੋਵੇਗਾ ਕਿ ਇੰਨੇ ਦਿਨਾਂ ਦੇ ਵਿੱਚ ਕੀ bharat ਸਰਕਾਰ ਦੇ ਵੱਲੋਂ ਇਸ ਟੈਰਿਫ ਨੂੰ ਲੈ ਕੇ ਅਮਰੀਕਾ ਦੀ ਸਰਕਾਰ ਦੇ ਅੱਗੇ ਕੋਈ ਇਤਰਾਜ਼ ਜਤਾਇਆ ਜਾਂਦਾ ਹੈ ਜਾਂ ਇਸ ਤੇ ਕੋਈ ਆਪਣੀ ਮੰਗ ਰੱਖੀ ਜਾਂਦੀ ਹੈ, ਜਾਂ ਇਸ ਦੇ ਵਿੱਚ ਕੀ ਕੋਈ ਕਟੌਤੀ ਕੀਤੀ ਜਾਂਦੀ ਹੈ, ਜਾਂ 7 ਤਰੀਕ ਨੂੰ 25% ਦਾ ਟੈਰਿਫ ਵਾਲਾ ਫੈਸਲਾ ਹੀ ਲਾਗੂ ਹੁੰਦਾ ਹੈ, ਕਿਉਂਕਿ bharat ਦੇ ਵਿੱਚ ਇਸ ਨੂੰ ਲੈ ਕੇ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦੇ ਨਾਲ bharat ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਕਈ ਫਰਮਾਨ ਸੁਣਾਏ ਜਾ ਰਹੇ ਨੇ, ਕਈ ਫੈਸਲੇ ਲਏ ਜਾ ਰਹੇ ਨੇ, ਇਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਜਾ ਰਿਹਾ ਹੈ ਕਿ ਆਖਰਕਾਰ bharat ਸਰਕਾਰ ਦੇ ਵੱਲੋਂ ਆਪਣਾ ਵਿਰੋਧ ਦਰਜ ਕਿਉਂ ਨਹੀਂ ਇਹਨਾਂ ਮੁੱਦਿਆਂ ਨੂੰ ਲੈ ਕੇ ਕਰਵਾਇਆ ਜਾ ਰਿਹਾ। ਤੇ ਇਸ ਦੇ ਵਿਚਾਲੇ ਜਿੱਥੇ ਕਿ ਅੱਜ ਤੋਂ ਇਹ 25% ਦਾ ਟੈਰਿਫ ਲਾਗੂ ਹੋਣਾ ਸੀ, ਇਸ ਦੇ ਵਿੱਚ ਥੋੜੀ ਤਬਦੀਲੀ ਕੀਤੀ ਗਈ ਹੈ। ਇੱਕ ਹਫ਼ਤਾ ਕਰੀਬ ਇਸ ਨੂੰ ਹੋਰ ਅੱਗੇ ਵਧਾ ਦਿੱਤਾ ਗਿਆ ਤੇ ਹੁਣ bharat ਤੇ 7 ਅਗਸਤ ਤੋਂ 25% ਟੈਰਿਫ ਵਾਲਾ ਫੈਸਲਾ ਲਾਗੂ ਕੀਤਾ ਜਾਵੇਗਾ। ਤਾਂ ਇਸ ਦੇ ਵਿਚਾਲੇ ਟਰੰਪ ਨੇ 70 ਦੇਸ਼ਾਂ ਤੇ ਨਵੇਂ ਟੈਰਿਫਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਕੈਨੇਡਾ ਸਮੇਤ ਕਈ ਦੇਸ਼ਾਂ ਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ। ਬ੍ਰਾਜ਼ੀਲ ਤੇ ਸਭ ਤੋਂ ਵੱਧ 50% ਦਾ ਟੈਰਿਫ ਲਗਾਇਆ ਗਿਆ। ਕੈਨੇਡਾ ਤੇ 35% ਟੈਰਿਫ ਲਗਾਇਆ, ਚੀਨ ਤੇ 30% ਟੈਰਿਫ, ਪਾਕਿਸਤਾਨ ਤੇ 19% ਦਾ ਟੈਰਿਫ ਲਗਾ ਦਿੱਤਾ ਗਿਆ। 7 ਅਗਸਤ ਤੋਂ ਲਾਗੂ ਹੋਵੇਗਾ ਟਰੰਪ ਦਾ ਨਵਾਂ ਟੈਰਿਫ। ਤਾਂ ਟਰੰਪ ਦੇ ਵੱਲੋਂ ਲਗਾਤਾਰ ਇਹ ਟੈਰਿਫ ਬੰਬ ਛੱਡੇ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ bharat ਤੇ ਜੋ ਕਿ 25% ਦਾ ਟੈਰਿਫ ਲਗਾਉਣ ਦਾ ਫੈਸਲਾ ਲਿਆ ਗਿਆ, ਉਹ ਹਾਲਾਂਕਿ ਅੱਜ ਦੀ ਬਜਾਏ 7 ਅਗਸਤ ਤੋਂ ਫੈਸਲਾ ਲਾਗੂ ਹੋਵੇਗਾ। ਅਤੇ ਇਸ ਦੇ ਵਿਚਾਲੇ ਟਰੰਪ ਨੇ 70 ਦੇਸ਼ਾਂ ਤੇ ਨਵੇਂ ਟੈਰਿਫ ਦੀ ਲਿਸਟ ਜਾਰੀ ਕਰ ਦਿੱਤੀ ਹੈ। ਕੈਨੇਡਾ ਸਮੇਤ ਕਈ ਦੇਸ਼ਾਂ ਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ। ਬ੍ਰਾਜ਼ੀਲ ਤੇ ਸਭ ਤੋਂ ਜ਼ਿਆਦਾ 50% ਟੈਰਿਫ, ਕੈਨੇਡਾ ਤੇ 35% ਦਾ ਟੈਰਿਫ ਤੇ ਚੀਨ ਤੇ 30% ਤੇ ਪਾਕਿਸਤਾਨ ਤੇ 19% ਟੈਰਿਫ ਲਗਾਇਆ ਗਿਆ ਤੇ 7 ਅਗਸਤ ਤੋਂ ਟਰੰਪ ਦਾ ਇਹ ਨਵਾਂ ਟੈਰਿਫ ਲਾਗੂ ਕੀਤਾ ਜਾਵੇਗਾ।